ਤੁਹਾਨੂੰ ਹੁਣੇ ਕਿਸੇ ਦਾ ਫੋਨ ਆਇਆ ਸੀ, ਕੋਈ ਟੈਂਟ ਦੀ ਗੱਲ ਚੱਲ ਰਹੀ ਸੀਗੀ, ਉਹ ਮਾੜਾ ਕਲੀਅਰ ਕਰੋ ਮੈਨੂੰ ਵੀ ਦਰਸ਼ਕਾਂ ਨੂੰ ਕਿ delhi ਦੇ ਟੈਂਟ ਦਾ ਕੀ ਰੌਲਾ ਜੀ।
ਦੇਖੋ, ਮੈਨੂੰ ਬਿਲਕੁਲ ਪਤਾ ਲੱਗਿਆ, ਕਹਿੰਦੇ ਜੋ ਸਾਡੇ ਸੋਰਸ ਆ,
ਜੀ ਜੀ ਬਿਲਕੁਲ।
ਉਹਨਾਂ ਮੁਤਾਬਕ ਪਤਾ ਲੱਗਿਆ, ਉਹ ਕਹਿੰਦੇ ਹੁਣ ਤਾਂ ਜਿਹੜੀਆਂ ਰੈਲੀਆਂ ਹੋਇਆ ਕਰਨੀਆਂ ਨਾ ਝਾੜੂ ਵਾਲਿਆਂ ਦੀਆਂ, aam aadmi party ਦੀਆਂ, ਉਹ ਟੈਂਟ, ਕੁਰਸੀਆਂ, ਮੈਟ, ਟਾਟ ਸਭ delhi ਤੋਂ ਕਹਿੰਦੇ ਆਇਆ ਕਰਨੇ, ਸਮਾਨ ਵਾਲੇ ਵੀ ਤੇ ਲਾਉਣ ਵਾਲੇ ਵੀ।
ਹੂੰ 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 ਮਹਿਲਾ ਵਿੰਗ ਦੇ ਪ੍ਰਧਾਨ ਨੇ ਪ੍ਰੀਤੀ ਮਲਹੋਤਰਾ, ਉਹਨਾਂ ਵੱਲੋਂ ਆਪਣੀ ਸਰਕਾਰ ਦੇ ਖਿਲਾਫ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਹੁਣ ਖਬਰ ਸਾਹਮਣੇ ਇਹ ਆਉਂਦੀ ਪਈ ਹੈ ਕਿ ਅਕਾਲੀ ਦਲ ਜੁਆਇਨ ਕਰ ਗਏ ਨੇ, ਕਿੰਨਾ ਕੁ ਸਹੀ ਫੈਸਲਾ ਜੀ ਪ੍ਰੀਤੀ ਮਲਹੋਤਰਾ ਦਾ?
ਦੇਖੋ, ਜਦੋਂ ਇੱਜ਼ਤ ਹੀ ਨਹੀਂ ਮਿਲਣੀ ਜੀ ਤਾਂ ਜਾਣਾ ਹੀ ਹੈ ਜੀ ਉਹ। ਇਹ ਤਾਂ ਸ਼ੁਰੂਆਤ ਆ, ਇਹ ਜਸਟ ਸ਼ੁਰੂਆਤ ਆ, ਜਸਟ ਸਟਾਰਟਿੰਗ ਆਪਾਂ ਜਿਹਨੂੰ ਕਹਿੰਦੇ ਹੁੰਦੇ ਨਾ, ਇਹ ਜਸਟ ਦਾ ਬਹੁਤ ਵੱਡਾ ਇੱਕ ਕਹਿਣ ਨੂੰ ਇਹ ਉਹ ਆ JUST, ਪਰ ਇਸ ਦਾ ਸ਼ਬਦ ਦਾ ਮੀਨਿੰਗ ਦਾ ਬਹੁਤ ਵੱਡਾ ਜੀ।
ਹੂੰ ਅੱਛਾ, ਹਾਂ ਹਾਂ ਮਿਲਕ ਜੀ। ਹਾਂ, ਮੀਨਿੰਗ ਜਿਹੜਾ ਬਹੁਤ ਵੱਡਾ ਜੀ।
ਇਹ ਸਿਰਫ ਅਜੇ ਸ਼ੁਰੂਆਤ ਆ, ਅਸਲ ਤਸਵੀਰ ਤਾਂ ਆਉਣੀ ਹੈ ਜੀ, ਬਹੁਤ ਸਾਰੇ ਜਾਣਗੇ।
ਹੂੰ ਹੂੰ ਹੂੰ
ਪੰਜਾਬ ਦੀ ਗੱਲ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਬਾਅਦ ਚ ਤਾਂ ਹੁਸ਼ਿਆਰਪੁਰ ਦੀ ਗੱਲ ਕਰ ਰਹੀ ਏ, ਤਿਆਰ ਬਰ ਤਿਆਰ ਬੈਠੇ ਆ, ਹੱਥਾਂ ਨੂੰ ਤੇਲ ਲਾ ਕੇ ਬੈਠੇ ਹੋ ਜੀ ਬਸ।
ਹੂੰ ਹੁਣ ਪੰਜਾਬ ਦੇ ਲੋਕਾਂ ਨੂੰ ਇਸ ਚੀਜ਼ ਦਾ ਸਬਕ ਲੈਣਾ ਚਾਹੀਦਾ ਕਿ ਪਿੱਛੇ ਨੂੰ ਮੁੜੇ ਆਉਣ ਜੀ। ਜੀ।
ਝਾੜੂ ਵਾਲਿਆਂ ਨੂੰ ਬੇਨਤੀ ਆ, ਪੰਜਾਬੀਆਂ ਨੂੰ, ਜਿਹੜੇ ਪੰਜਾਬੀ ਲੀਡਰ ਨੇ, ਭਰਾਵੋ ਮਾੜੀ ਮੋਟੀ ਆਪਣੀ ਜ਼ਮੀਰ ਤੁਹਾਨੂੰ ਇਜਾਜ਼ਤ ਦਿੰਦੀ ਹੈ, ਤੁਸੀਂ ਆਪਣੇ ਆਪ ਨੂੰ ਗੁਰੂਆਂ ਦੇ ਪੁੱਤ ਮੰਨਦੇ ਹੋ, ਮਾੜੀ ਮੋਟੀ ਜ਼ਮੀਰ ਆਪਣੀ ਜਗਾ ਲਿਓ।
ਹੂੰ ਹੂੰ
ਤੇ ਜੀਭ ਪਰਮਾਤਮਾ ਨੇ ਤੁਹਾਨੂੰ ਚੂਰਨ ਚੱਟਣ ਨੂੰ ਨਹੀਂ ਦਿੱਤੀ, ਉਹ ਰੋਟੀਆਂ ਖਾਣ ਨੂੰ ਸਵਾਦ ਲੈਣ ਨੂੰ ਨਹੀਂ ਦਿੱਤੀ, ਉਹ ਇਹ ਜੀਭ ਦੀ ਵਰਤੋਂ ਵੀ ਕਰੋ।
ਹੂੰ ਹੂੰ
ਇਸ ਇਕੱਲੇ ਇਸ ਜੀਭ ਨਾਲ ਆਪਣੀ ਹਾਈ ਕਮਾਂਡ ਦੀਆਂ ਜੁੱਤੀਆਂ ਨਾ ਚੱਟੋ।
ਚੇਤਨ ਜੀ, ਬੀਤੇ ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ ਜੋ aam aadmi party ਦੇ ਪੰਜਾਬ ਅਹੁਦੇ ਤੇ ਨੇ ਮਹਿਲਾ ਵਿੰਗ ਦੇ ਪ੍ਰਧਾਨ ਨੇ ਪ੍ਰੀਤੀ ਮਲਹੋਤਰਾ, ਉਹਨਾਂ ਵੱਲੋਂ ਆਪਣੀ ਸਰਕਾਰ ਦੇ ਖਿਲਾਫ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਹੁਣ ਖਬਰ ਸਾਹਮਣੇ ਇਹ ਆਉਂਦੀ ਪਈ ਹੈ ਕਿ ਅਕਾਲੀ ਦਲ ਜੁਆਇਨ ਕਰ ਗਏ ਨੇ, ਕਿੰਨਾ ਕੁ ਸਹੀ ਫੈਸਲਾ ਜੀ ਪ੍ਰੀਤੀ ਮਲਹੋਤਰਾ ਦਾ?
ਦੇਖੋ, ਜਦੋਂ ਇੱਜ਼ਤ ਹੀ ਨਹੀਂ ਮਿਲਣੀ ਜੀ ਤਾਂ ਜਾਣਾ ਹੀ ਹੈ ਜੀ ਉਹ। ਇਹ ਤਾਂ ਸ਼ੁਰੂਆਤ ਆ, ਇਹ ਜਸਟ ਸ਼ੁਰੂਆਤ ਆ, ਜਸਟ ਸਟਾਰਟਿੰਗ ਆਪਾਂ ਜਿਹਨੂੰ ਕਹਿੰਦੇ ਹੁੰਦੇ ਨਾ, ਇਹ ਜਸਟ ਦਾ ਬਹੁਤ ਵੱਡਾ ਇੱਕ ਕਹਿਣ ਨੂੰ ਇਹ ਉਹ ਆ JUST, ਪਰ ਇਸ ਦਾ ਸ਼ਬਦ ਦਾ ਮੀਨਿੰਗ ਦਾ ਬਹੁਤ ਵੱਡਾ ਜੀ।
ਜੀ। ਹੂੰ ਅੱਛਾ, ਹਾਂ ਹਾਂ ਮਿਲਕ ਜੀ। ਹਾਂ, ਮੀਨਿੰਗ ਜਿਹੜਾ ਬਹੁਤ ਵੱਡਾ ਜੀ।
ਇਹ ਸਿਰਫ ਅਜੇ ਸ਼ੁਰੂਆਤ ਆ, ਅਸਲ ਤਸਵੀਰ ਤਾਂ ਆਉਣੀ ਹੈ ਜੀ, ਬਹੁਤ ਸਾਰੇ ਜਾਣਗੇ।
ਹੂੰ ਹੂੰ ਹੂੰ
ਪੰਜਾਬ ਦੀ ਗੱਲ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਬਾਅਦ ਚ ਤਾਂ ਹੁਸ਼ਿਆਰਪੁਰ ਦੀ ਗੱਲ ਕਰ ਰਹੀ ਏ, ਤਿਆਰ ਬਰ ਤਿਆਰ ਬੈਠੇ ਆ, ਹੱਥਾਂ ਨੂੰ ਤੇਲ ਲਾ ਕੇ ਬੈਠੇ ਹੋ ਜੀ ਬਸ।
ਹੂੰ
ਉਹ ਤਾਂ ਬਸ ਉਹ ਮੈਂ ਤੁਹਾਨੂੰ ਕਿਹਾ ਕਿ 15-20 ਦਿਨਾਂ ਤੱਕ, ਹੱਦ ਮਹੀਨੇ ਤੱਕ ਨਤੀਜੇ ਤੁਹਾਨੂੰ ਆਉਣ ਲੱਗ ਜਾਣੇ।
ਬੈਗ ਗੇਅਰ ਪਾਉਣ ਨੂੰ। ਹਾਂ
ਮੇਰੀ ਇੱਦਾਂ ਇੱਦਾਂ ਦੇ ਆਗੂਆਂ ਦੇ ਨਾਲ ਗੱਲਬਾਤ ਹੋਈ ਆ, ਕਹਿੰਦੇ ਅਕਲ ਦਿਆਂਗੇ ਪੂਰੀ।
ਹਾਂ।
ਔਰ ਕਹਿੰਦੇ ਕਿਹੜੇ ਆਗੂ ਆ, ਜਦੋਂ 2022 ਤੋਂ ਪਹਿਲਾਂ ਸਰਕਾਰ ਨਹੀਂ ਸੀ ਤਾਂ ਉਹ ਬੰਦੇ ਵੱਡੇ ਅਹੁਦਿਆਂ ਤੇ ਸੀਗੇ, ਕੋਈ ਪ੍ਰਧਾਨ ਸੀ, ਕੋਈ ਕਿਹੜੀ ਕਮੇਟੀ ਦਾ ਚੇਅਰਮੈਨ ਸੀ, ਕੋਈ ਕਿਹੜੇ ਵਿੰਗ ਦਾ ਪ੍ਰਧਾਨ ਸੀ, ਉਹ ਵਾਲੇ ਆ ਜੀ।
ਹੂੰ ਹੂੰ ਅੱਛਾ ਜੀ। ਹੂੰ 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 ਹੂੰ
ਖਾਸ ਕਰ ਪੇਂਡੂ ਤਬਕਾ ਜਿਹੜਾ, ਤਾਂ ਉਹ ਹੁਣ ਤਿਆਰ ਬਰ ਤਿਆਰ ਬੈਠੇ ਆ ਜੀ, ਤਾਂ ਜ਼ਰੂਰ ਉਹ ਸਬਕ ਦੇਣਗੇ ਜੀ ਇਹਨਾਂ ਨੂੰ।
ਹੂੰ
ਹਾਲਾਤ ਤਾਂ ਕੋਈ ਬਹੁਤੇ ਵਧੀਆ ਨਹੀਂ aam aadmi party ਦੇ ਆਉਣ ਵਾਲੇ ਸਮੇਂ ਦੇ ਵਿੱਚ, ਹਿਸਾਬ ਲਾ ਲੈਣੇ ਆਪਣਾ ਉੱਕਾ ਚੁੱਕਾ।
ਹੂੰ ਜੀ। ਤੁਸੀਂ ਸਟਾਰਟਿੰਗ ਵਿੱਚ ਕਿਹਾ ਕਿ ਪ੍ਰੀਤੀ ਮਲਹੋਤਰਾ ਨੂੰ ਇੱਜ਼ਤ ਨਹੀਂ ਮਿਲੀ, ਇਸ ਕਰਕੇ ਉਹ ਛੱਡ ਕੇ ਅਕਾਲੀ ਦਲ ਜੁਆਇਨ ਕਰ ਗਏ ਨੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹਨੇ ਇੱਜ਼ਤ ਮਿਲੀ? ਕਿ ਪ੍ਰੀਤੀ ਮਲਹੋਤਰਾ ਇੱਕ ਕੰਮ ਕਰਨਾ ਚਾਹੁੰਦੀ ਸੀ, ਉਹਨੂੰ ਕੰਮ ਤੋਂ ਰੋਕਿਆ ਜਾ ਰਿਹਾ ਸੀ, ਕਿਵੇਂ ਮਤਲਬ?
ਦੇਖੋ ਪ੍ਰੀਤ ਜੀ, ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿਆਂ।
ਹੂੰ
ਤੁਸੀਂ HOSHIARPUR NEWS ਦੇ ਹੁਣ ਇੱਕ ਮੁਲਾਜ਼ਮ ਹੋ, ਤੁਸੀਂ ਦਿਨ ਰਾਤ ਮਿਹਨਤ ਕਰੋ, HOSHIARPUR NEWS ਤੁਹਾਨੂੰ ਨਾ ਕੋਈ ਸੈਲਰੀ ਦੇਵੇ, ਨਾ ਤੁਹਾਨੂੰ ਬਣਦਾ ਇੱਜ਼ਤ ਮਾਣ ਦੇਵੇ, ਤਾਂ ਤੁਸੀਂ HOSHIARPUR NEWS ਲਈ ਕੰਮ ਕਰੋਗੇ?
ਜੀ। ਹੂੰ ਹੂੰ ਜੀ
ਫਿਰ ਤੁਸੀਂ ਉਬਾਲ ਕੱਢੋਗੇ ਹੀ HOSHIARPUR NEWS ਲਈ, ਕਿਤੇ ਚਾਰ ਬੰਦਿਆਂ ਦੇ ਵਿੱਚ ਜਾ ਕੇ ਕੋਈ ਥੂ ਥੂ ਕਰੋਗੇ ਚੈਨਲ ਦੀ, ਕੋਈ ਮੇਰੀ ਮਾਲਕ ਦੀ, ਕੋਈ ਕਿਸੇ ਦੀ ਤਾਂ ਕਰੋਗੇ ਨਾ।
ਜੀ ਬਿਲਕੁਲ, ਕਿਤੇ ਨਾ ਕਿਤੇ ਜੀ, ਬਿਲਕੁਲ ਜੀ, ਕਿ ਮੈਂ ਕੰਮ ਕਰਨਾ ਚਾਹੁੰਦਾ ਸੀ, ਮੈਨੂੰ ਕਰਨ ਨਹੀਂ ਦਿੱਤਾ, ਰੋਕਿਆ ਗਿਆ।
ਕਰਨ ਨਹੀਂ ਦਿੱਤਾ ਗਿਆ।
ਜੀ।
ਹੁਣ ਤੁਸੀਂ ਇੱਥੇ ਕੰਮ ਕਿਉਂ ਕਰਦੇ ਹੋ?
ਹੂੰ
ਅਸੀਂ ਇੱਥੇ ਕੋਈ ਵੀ ਐਪੀਸੋਡ ਰਿਕਾਰਡ ਕਰਨਾ ਹੁੰਦਾ, ਮੇਰੇ ਨਾਲ ਵੱਧ ਦਿਲਚਸਪੀ ਪ੍ਰੀਤ ਨੂੰ ਹੁੰਦੀ ਆ।
ਜੀ।
ਇਹ ਕਿਉਂ?
ਹੂੰ ਬਿਲਕੁਲ
ਤੁਹਾਨੂੰ ਇੱਥੇ ਇੱਜ਼ਤ ਵੀ ਮਿਲਦੀ ਹੈ। ਚਲੋ ਸੈਲਰੀ ਤਾਂ ਇੱਕ ਉਹ ਫਰਜ਼ ਹੈ ਨਾ, ਕੰਮ ਬਦਲੇ ਸੈਲਰੀ ਮਿਲਣਾ ਹੀ ਮਿਲਣਾ, ਹਰ ਬੰਦਾ ਪੈਸੇ ਲਈ ਕੰਮ ਕਰਦਾ, ਪਰ ਉਹ ਇੱਜ਼ਤ ਮਾਣ ਵੀ ਤੁਹਾਨੂੰ ਮਿਲਦਾ।
ਜੀ, ਕੰਮ ਜੀ ਜੀ ਬਿਲਕੁਲ ਜੀ।
ਤਾਂ ਇਸ ਕਰਕੇ ਇਹੀ ਵੱਡਾ ਕਾਰਨ ਹੈ ਕਿ ਮੇਰੇ ਨਾਲੋਂ ਵੱਧ ਦਿਲਚਸਪੀ ਤੁਹਾਨੂੰ ਰਹਿੰਦੀ ਆ।
ਜੀ
ਹਾਲਾਤ ਆ ਜਿਹੜੇ ਝਾੜੂ ਵਾਲਿਆਂ ਦੇ ਆਉਣ ਵਾਲੇ ਸਮੇਂ ਦੇ ਲਈ ਕੋਈ ਬਹੁਤੇ ਵਧੀਆ ਨਹੀਂ ਨੇ।
ਜੀ ਜੀ
ਇੱਕ ਗੱਲ ਆਪਣੇ ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਬਿਠਾ ਲੈਣਾ ਜੀ।
ਜੀ। ਜਦੋਂ ਚੇਤਨ ਜੀ ਆਪਾਂ ਆਮ ਲੋਕਾਂ ਦੇ ਵਿੱਚ ਵਿਚਰਦੇ ਹਾਂ, ਉਹ ਗੱਲ ਕਹਿੰਦੇ ਸੀ ਪਹਿਲਾਂ ਤਾਂ 92 ਸੀਟਾਂ ਆਈਆਂ ਸੀ, ਹੁਣ 9 ਆ ਜਾਣ ਤਾਂ ਬਹੁਤ ਵੱਡੀ ਗੱਲ ਹੈ। ਤੁਹਾਨੂੰ ਲੱਗਦਾ ਹੈ ਕਿ ਇਹ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ ਜੀ?
ਜੀ ਉਹ ਬਿਲਕੁਲ, ਜੇ ਇੰਨੇ ਚੱਜ ਦੇ ਕੰਮ ਕੀਤੇ ਹੁੰਦੇ, ਲੋਕ ਇੰਨੇ ਇਹਨਾਂ ਦੇ ਹੱਕ ਦੇ ਵਿੱਚ ਹੁੰਦੇ, ਤਾਂ ਲੁਧਿਆਣੇ ਅੱਜ ਜਮਾਵੜਾ ਲਾਉਣਾ ਪੈਂਦਾ ਪੂਰੇ ਪੰਜਾਬ ਨੂੰ, ਪੂਰੇ delhi ਨੂੰ।
ਹੂੰ ਹੂੰ ਜੀ ਹੂੰ ਹੂੰ
ਕੀ arvind kejriwal, ਕੀ ਸਤਿੰਦਰ ਜੈਨ, ਕੀ ਉੱਥੇ ManishSisodiya, bhagwant mann, ਸਾਰੇ ਹੀ ਤਾਂ ਉੱਥੇ ਦੌੜੇ ਭੱਜੇ ਫਿਰਦੇ ਨੇ।
ਜੀ ਹੂੰ
ਕੋਈ ਇਹਨਾਂ ਦੇ ਗਲੀਆਂ ਵਾਲੇ ਜਿਹੜੇ ਪ੍ਰਧਾਨ ਤੱਕ, ਉਹ ਤਾਂ ਸਾਰੇ ਉੱਥੇ ਦੌੜੇ ਭੱਜੇ ਫਿਰਦੇ ਨੇ।
ਬਿਲਕੁਲ। ਮਾਫੀ ਚਾਹੁੰਦਾ, ਮੈਂ ਇੱਕ ਪਰਸਨਲ ਸਵਾਲ ਪੁੱਛ ਰਿਹਾ ਕਿ ਤੁਹਾਨੂੰ ਹੁਣੇ ਕਿਸੇ ਦਾ ਫੋਨ ਆਇਆ ਸੀ, ਕੋਈ ਟੈਂਟ ਦੀ ਗੱਲ ਚੱਲ ਰਹੀ ਸੀਗੀ, ਉਹ ਮਾੜਾ ਕਲੀਅਰ ਕਰੋ ਮੈਨੂੰ ਵੀ ਦਰਸ਼ਕਾਂ ਨੂੰ ਕਿ delhi ਦੇ ਟੈਂਟ ਦਾ ਕੀ ਰੌਲਾ ਜੀ?
ਦੇਖੋ, ਮੈਨੂੰ ਬਿਲਕੁਲ ਪਤਾ ਲੱਗਿਆ, ਕਹਿੰਦੇ ਜੋ ਸਾਡੇ ਸੋਰਸ ਆ,
ਜੀ ਜੀ ਬਿਲਕੁਲ।
ਉਹਨਾਂ ਮੁਤਾਬਕ ਪਤਾ ਲੱਗਿਆ, ਉਹ ਕਹਿੰਦੇ ਹੁਣ ਤਾਂ ਜਿਹੜੀਆਂ ਰੈਲੀਆਂ ਹੋਇਆ ਕਰਨੀਆਂ ਨਾ ਝਾੜੂ ਵਾਲਿਆਂ ਦੀਆਂ, aam aadmi party ਦੀਆਂ, ਉਹ ਟੈਂਟ, ਕੁਰਸੀਆਂ, ਮੈਟ, ਟਾਟ ਸਭ delhi ਤੋਂ ਕਹਿੰਦੇ ਆਇਆ ਕਰਨੇ, ਸਮਾਨ ਵਾਲੇ ਵੀ ਤੇ ਲਾਉਣ ਵਾਲੇ ਵੀ।
ਹੂੰ ਹੂੰ ਹੂੰ
ਚਲੋ ਆਪਾਂ ਇੱਕ ਕੰਮ ਕਰ ਲੈਂਦੇ, ਇੱਕ ਛੋਟਾ ਜਿਹਾ ਆਪਾਂ ਇੱਕ ਚਾਂਸ ਲੈਂਦੇ ਆ, ਜੇ ਉਹ ਭਾਜੀ ਹੁਣੀ ਵਿਹਲੇ ਹੋਣ, ਨਵਜੋਤ ਮਹਿਤਾ ਜਿਹਨਾਂ ਦਾ ਆਪਾਂ ਇੰਟਰਵਿਊ ਕੀਤੀ ਸੀਗੀ, ਤੁਸੀਂ ਉਹਨਾਂ ਨੂੰ ਘੱਟ ਜਾਣਦੇ ਹੋ, ਮੈਂ ਤਾਂ ਬਹੁਤ ਬਖੂਬੀ ਢੰਗ ਦੇ ਨਾਲ ਜਾਣਦਾ ਉਹਨਾਂ ਨੂੰ।
ਹੂੰ ਜਿਹਨਾਂ ਨਾਲ ਆਪਾਂ ਇੰਟਰਵਿਊ ਕੀਤੀ ਸੀ ਜੀ, ਮਾਲਪੁਰ ਤੋਂ ਆਏ ਸੀਗੇ। ਜੀ ਜੀ ਜੀ, ਮੈਂ ਤਾਂ ਇੱਕ ਦੋ ਵਾਰੀ ਮੁਲਾਕਾਤ ਹੋਈ ਸਿਰਫ ਉਹਨਾਂ ਨਾਲ।
ਹਾਂਜੀ, ਜੇਕਰ ਉਹ ਗੱਲਬਾਤ ਕਰਨ ਲਈ ਰਾਜ਼ੀ ਹੋ ਜਾਣ ਤਾਂ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਜੀ ਜੀ ਜੀ
ਤੇ ਨਵਜੋਤ ਮਹਿਤਾ ਰਿੰਗ ਜਾ ਰਹੀ ਆ ਉਹਨਾਂ ਨੂੰ, ਜੇ ਉਹ ਬਿਜ਼ੀ ਨਹੀਂ ਹੋਣਗੇ ਤਾਂ ਜ਼ਰੂਰ ਮੈਨੂੰ ਲੱਗਦਾ ਗੱਲਬਾਤ ਕਰਨਗੇ, ਕਿਉਂਕਿ ਉਹਨਾਂ ਦੇ ਦਿਲ ਦੇ ਵਿੱਚ ਵੀ ਉਬਾਲ ਹੈ ਕਾਫੀ।
ਜੀ ਜੀ
ਆਪਾਂ ਕੋਸ਼ਿਸ਼ ਕਰਦੇ ਹਾਂ। ਨਵਜੋਤ ਜੀ ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਵਜੋਤ ਜੀ, ਸਿਰਫ 2 ਮਿੰਟ ਦਾ ਸਮਾਂ ਲੈਣਾ ਸੀਗਾ ਜੀ ਤੁਹਾਡਾ, ਮੈਂ chetan kashyap ਗੱਲ ਕਰ ਰਿਹਾ ਜੀ।
ਜੀ
ਹਾਂਜੀ ਹਾਂਜੀ।
ਤੇ ਨਵਜੋਤ ਜੀ, ਬੀਤੇ ਦਿਨੀ ਪ੍ਰੀਤੀ ਮਲਹੋਤਰਾ ਜਿਹੜੇ aam aadmi party ਦੇ ਮਹਿਲਾ ਵਿੰਗ ਦੇ ਸੂਬਾ ਪ੍ਰਧਾਨ ਸੀਗੇ, ਉਹ ਸ਼੍ਰੋਮਣੀ ਅਕਾਲੀ ਦਲ ਉਹਨਾਂ ਵੱਲੋਂ ਜੁਆਇਨ ਕਰ ਲਈ ਗਈ ਹੈ। ਬਹੁਤ ਲੋਕਾਂ ਦੇ ਵਿੱਚ ਰੋਸ ਹੈ, ਖਾਸ ਕਰ ਜਿਹੜੇ ਟਕਸਾਲੀ ਭਮੱਕੜ ਨੇ। ਤਾਂ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਤਾਂ ਕਹਿੰਦੇ ਹੁਸ਼ਿਆਰਪੁਰ ਵੀ ਕੋਈ ਬਹੁਤਾ ਪਿੱਛੇ ਨਹੀਂ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ, ਵੱਡੇ ਝਟਕੇ ਲੱਗਣਗੇ ਜੀ ਇੱਥੋਂ।
ਦੇਖੋ, ਰਾਜਨੀਤੀ ਵਿੱਚ ਇਹ ਤਾਂ ਹੁੰਦਾ ਹੀ ਆ, ਇੱਧਰ ਉੱਧਰ ਜਿਹਦਾ ਜਿੱਥੇ ਸੂਤ ਲੱਗਦਾ ਅਗਲਾ ਜਾਂਦਾ ਹੀ ਆ। ਨਾਲੇ ਸ਼੍ਰੋਮਣੀ ਅਕਾਲੀ ਦਲ ਕਿਹੜਾ ਕੋਈ ਇੱਥੇ ਝਾੜੂ ਵਾਲਿਆਂ ਵਾਂਗੂ ਕਦੇ ਪਹਿਲੀ ਵਾਰ ਬਣੀ, ਉਹ ਪੰਜ ਵਾਰ ਪਹਿਲਾਂ ਵੀ ਬਣ ਗਏ ਉਹ ਆ, ਇਦਾਂ ਦੀ ਗੱਲ ਨਹੀਂ ਆ।
ਜੀ।
ਤੇ ਬਾਕੀ ਆਪਣੀ ਪਾਰਟੀ ਨੂੰ ਸਾਰੇ ਚੰਗਾ ਕਹਿੰਦੇ ਹੁੰਦੇ, ਦੂਜੇ ਦੀ ਨੂੰ ਮਾੜਾ ਕਹਿੰਦੇ ਹੁੰਦੇ। ਅਗਲੀ ਨੂੰ ਉੱਥੇ ਵਧੀਆ ਲੱਗਾ, ਅਗਲੀ ਚੱਲ ਗਈ, ਇਹ 'ਚ ਕਿਹੜੀ ਵੱਡੀ ਗੱਲ ਆ?
ਪਰ ਜਿੱਦਾਂ aam aadmi party ਵਾਲੇ ਕਹਿੰਦੇ ਹੁੰਦੇ ਸੀਗੇ, ਕਹਿੰਦੇ ਡਾਇਨਾਸੌਰ ਆ ਸਕਦੇ ਆ, ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦਾ ਜੀ। ਤੁਹਾਨੂੰ ਲੱਗਦਾ ਕਿ ਉੱਥੇ ਜਾਣਾ ਫਿਰ ਵਧੀਆ ਰਿਹਾ ਜਾਂ ਉੱਥੇ ਭਵਿੱਖ ਉਹਨਾਂ ਦਾ ਸਿਆਸੀ ਭਵਿੱਖ ਜਿਹੜਾ ਸੇਫ ਹੈ ਜੀ?
ਨਹੀਂ, ਸਿਆਸੀ ਭਵਿੱਖ ਤਾਂ bhagwant mann ਦਾ ਵੀ ਨਹੀਂ ਸੇਫ।
ਜੀ।
ਜੇ ਤੁਸੀਂ ਸਿਆਸੀ ਭਵਿੱਖ ਦੀ ਗੱਲ ਕਰਦੇ ਆ, ਹੁਣ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਤੁਹਾਨੂੰ ਲੱਗ ਜਾਣਾ ਪਤਾ ਲੋਕ ਕਿੰਨੇ ਕੁ। ਹੁਣ ਇੱਥੇ ਦਾ ਤੁਸੀਂ ਦੇਖਿਆ, ਮੈਂ ਅੱਜ ਲੇਟੈਸਟ ਵੀਡੀਓ ਦੇਖੀ ਆ ਕਿ ਜਿਹੜੇ ਪੰਜਾਬ 'ਚ ਟੈਂਟ ਕੁਰਸੀਆਂ ਲੱਗਦੀਆਂ, ਉਹ ਵੀ ਦਿੱਲੀ ਤੋਂ ਆ ਰਹੀਆਂ। ਇਹ ਮਤਲਬ ਇਹ ਇਸ ਵੇਲੇ ਇਸ ਲੈਵਲ ਤੱਕ ਚੱਲ ਗਏ ਹੋ ਆ ਕਿ ਜਿਹੜੀਆਂ ਟੈਂਟ ਕੁਰਸੀਆਂ ਤੱਕ ਵੀ ਜਿਹੜਾ ਕੋਈ ਪ੍ਰੋਫਿਟ ਕਿਸੇ ਨੂੰ ਕਰਾਉਣਾ, ਉਹ ਵੀ ਅਸੀਂ ਦਿੱਲੀ ਨੂੰ ਕਰਾਉਣਾ ਆ, ਉਹ ਕਦੇ ਸਾਡਾ ਪੰਜਾਬੀ ਭਰਾ ਨਾ ਕੋਈ ਪ੍ਰੋਫਿਟ ਲੈ ਜਾਵੇ।
ਮਾਫੀ ਚਾਹੁੰਦਾ ਨਵਜੋਤ ਜੀ, ਮੈਂ ਪ੍ਰੀਤ ਜੀ ਮੇਰੇ ਨਾਲ ਇਸ ਵਕਤ ਇੰਟਰਵਿਊ ਕਰ ਰਹੇ ਸੀ ਤਾਂ ਉਹਨਾਂ ਨੇ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਇਹੀ ਮੈਨੂੰ ਸਵਾਲ ਪੁੱਟ ਅਪ ਕੀਤਾ ਸੀਗਾ ਕਿ ਇਹ ਵੀ ਧਿਆਨ ਦੇ ਵਿੱਚ ਆ ਰਿਹਾ ਹੈ।
ਹਾਂ,
ਇਹ ਸੱਚਾਈ ਹੈ ਜੀ ਬਿਲਕੁਲ ਇਹ?
ਮੈਂ ਕਿਹਾ ਤੁਸੀਂ ਉਹ ਆਪਣੇ ਦੇਖ ਲਓ, ਮੈਂ ਇੱਕ ਸ਼ੇਅਰ ਕੀਤੀ ਆਪਣੀ ਆਈਡੀ ਤੇ, ਆਪਣੇ ਲੋਕਵਾਜ ਟੀਵੀ ਤੇ ਚੱਲ ਰਿਹਾ, ਉਹਨਾਂ ਨੇ ਪੂਰਾ ਚਲਾਇਆ ਸਿਸਟਮ ਕਿ ਕਿਵੇਂ ਦਿੱਲੀ ਨੰਬਰ ਵਾਲੇ ਟਰੱਕ ਵਾ, ਟਰੱਕ ਭਰ ਭਰ ਕੇ ਏਸੀਆਂ ਦੇ, ਕੁਰਸੀਆਂ ਦੇ, ਟੈਂਟਾਂ ਦੇ ਆ ਰਹੇ ਆ। ਇੱਥੇ ਹੁਣ bhagwant mann ਨੂੰ ਪੁੱਛੋਗੇ, ਪੰਜਾਬ 'ਚ ਹੁਣ ਟੈਂਟ ਵੀ ਮੁੱਕ ਗਏ, ਕੁਰਸੀਆਂ ਵੀ ਮੁੱਕ ਗਈਆਂ, ਜਿਹੜਾ ਦਿੱਲੀ ਤੋਂ ਆ ਰਿਹਾ ਸਾਰਾ ਸਿਸਟਮ।
ਮਤਲਬ ਕਿ ਪੂਰੀ ਤਰ੍ਹਾਂ ਦੇ ਨਾਲ ਪੰਜਾਬ ਨੂੰ ਹਾਈਜੈਕ ਕੀਤਾ ਜਾ ਰਿਹਾ arvind kejriwal ਵੱਲੋਂ, ਕਿ ਇਹੀ ਕਹਿ ਸਕਦੇ ਹੁਣ ਤਾਂ ਆਪਾਂ?
ਹੁਣ ਤੁਸੀਂ ਦੇਖੋ, ਹਾਈਜੈਕ ਤਾਂ ਚਲੋ ਕੀਤਾ, ਉਹ ਤਾਂ ਸਾਰਾ ਪੰਜਾਬ ਜਾਣਦਾ। ਹੁਣ ਦੇਖੋ, 1.5 ਤੋਂ 2 ਕਰੋੜ ਦਾ ਖਰਚਾ ਸਿਰਫ ਆਪਣੇ ਇਹ ਫੰਕਸ਼ਨ ਦੱਸਣ ਨੂੰ, ਲੋਕਾਂ ਨੂੰ ਦੱਸਣ ਨੂੰ ਲਾ ਦਿੰਦੇ ਆ।
ਜੀ।
ਤੇ ਤੁਸੀਂ ਗੱਲਾਂ ਪਹਿਲਾਂ ਕਰਦੇ ਸੀ ਵੀ ਅਸੀਂ ਆਮ ਘਰਾਂ ਦੇ ਆ, ਤੁਹਾਡੇ ਵਰਗੇ ਆ, ਤੁਹਾਡੇ ਵਿੱਚੋਂ ਆ, ਤੇ ਤੁਸੀਂ ਹੁਣ ਐਡੇ ਐਡੇ ਵੱਡੇ ਪ੍ਰੋਗਰਾਮ ਰੱਖਦੇ ਆ। ਤੁਸੀਂ ਇੱਕ ਆਮ ਆਮ ਜਿਹਾ ਪ੍ਰੋਗਰਾਮ ਵੀ ਰੱਖ ਸਕਦੇ ਆ, ਤੁਸੀਂ ਛੋਟਾ ਜਿਹਾ ਟੈਂਟ ਲਾ ਲਓ ਆਪਣਾ। ਮੇਨ ਗੱਲ ਤਾਂ ਦੇਖੋ ਸੋਸ਼ਲ ਮੀਡੀਆ ਦੀ ਆ, ਤੁਸੀਂ ਆਪਣੇ ਪੇਜਾਂ ਤੋਂ ਲਾਈਵ ਕਰੋ ਹਨਾ, ਸਾਰਿਆਂ ਲੋਕਾਂ ਤੱਕ ਆਪੇ ਪਹੁੰਚ ਜਾਣਾ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ।
ਜੀ, ਕਿਉਂਕਿ ਇਹੀ arvind kejriwal ਕਹਿੰਦੇ ਹੁੰਦੇ ਸੀ 5 ਸਾਲ ਦੇ ਦਿਓ, ਕੰਮ ਕਰਾਂਗੇ ਤਾਂ ਵੋਟ ਮੰਗਣ ਆਵਾਂਗੇ, ਨਹੀਂ ਤਾਂ ਨਾ ਪਾਈਓ।
ਬਸ ਠੀਕ ਆ, ਫਿਰ ਹੁਣ ਲੋਕਾਂ ਨੂੰ ਲੱਗ ਗਿਆ ਪਤਾ।
ਅੱਛਾ, ਮੈਂ ਇੱਕ ਸਵਾਲ ਦਾ ਜਵਾਬ ਚਾਹੁੰਦਾ ਜੀ। ਲੋਕ ਤਾਂ ਕਹਿੰਦੇ ਡਾਇਨਾਸੌਰ ਆ ਸਕਦੇ, ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦਾ।
ਹਾਂਜੀ,
aam aadmi party ਬਹੁਤ ਜ਼ੋਰ ਸ਼ੋਰ ਦੇ ਨਾਲ ਇਹ ਗੱਲ ਕਹਿੰਦੀ ਹੁੰਦੀ ਸੀਗੀ ਜੀ।
ਬਸ ਹੁਣ ਤੁਸੀਂ ਇਹਨੂੰ ਉਲਟ ਕਰ ਲਓ ਵੀ ਅਕਾਲੀ ਵੀ ਆ ਸਕਦੇ ਪਰ ਇਹ ਨਹੀਂ ਆਉਂਦੇ ਮੁੜ ਕੇ।
ਠੀਕ ਹੈ ਨਵਜੋਤ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ
ਠੀਕ ਹੈ।
ਜੀ ਤੇ ਸੋ ਨਵਜੋਤ ਮਹਿਤਾ ਹੈ ਜੀ, ਚਲੋ ਆਪਾਂ ਅਚਨਚੇਤ ਉਹਨਾਂ ਨੂੰ ਫੋਨ ਲਾ ਲਿਆ ਬਿਨਾਂ ਦੱਸੇ, ਹੈ ਨਾ ਜੀ।
ਜੀ ਬਿਲਕੁਲ ਜੀ
ਧੰਨਵਾਦ ਹੈ ਨਵਜੋਤ ਜੀ ਦਾ ਵੀ ਕਿ 2 ਮਿੰਟ ਸਾਡੇ ਨਾਲ ਗੱਲ ਕਰ ਲਈ।
ਜੀ ਬਿਲਕੁਲ ਜੀ।
ਉਹ ਕਹਿੰਦੇ ਹੁਣ ਉਲਟਾ ਲਾ ਲਓ, ਅਕਾਲੀ ਦਲ ਆ ਸਕਦਾ ਹੈ, ਝਾੜੂ ਵਾਲੇ ਨਹੀਂ ਆਉਂਦੇ।
ਹੂੰ ਜੀ ਜੀ
ਪਰ ਦੇਖੋ ਕਿੰਨੇ ਹੈਰਾਨ ਕਰਦਾ ਵਾਕਿਆ ਹੈ, ਟੈਂਟ, ਕੁਰਸੀਆਂ, ਮੈਟ ਤੱਕ ਹੁਣ ਦਿੱਲੀ ਤੋਂ ਆਣਗੇ।
ਜੀ ਜੀ।
ਦਿੱਲੀ ਨੰਬਰ ਤੇ ਟਰੱਕ ਕਹਿੰਦੇ ਉੱਥੇ ਆ ਕੇ ਖੜੇ ਹੋ ਗਏ ਨੇ।
ਹੂੰ
ਇਹ ਕਿਹੜੀ ਜਗ੍ਹਾ ਸ਼ਾਇਦ ਰੈਲੀ ਕਰ ਰਹੇ, ਜਲੰਧਰ ਦੱਸਿਆ ਸ਼ਾਇਦ, ਪਤਾ ਨਹੀਂ ਕਿੱਥੇ ਦੱਸਿਆ।
ਜੀ।
ਕਿੰਨੇ ਹੈਰਾਨਗੀ ਵਾਲੀ ਗੱਲ ਹੈ ਇਹ ਔਰ ਕਿੰਨੀ ਬੇਸ਼ਰਮੀ ਦੀ ਗੱਲ ਆ ਝਾੜੂ ਵਾਲਿਆਂ ਲਈ, ਪੰਜਾਬੀ ਜਿਹੜੇ ਸਿਆਸਤਦਾਨ ਨੇ ਝਾੜੂ ਦੇ।
ਜੀ ਹੁਣ ਪੰਜਾਬ ਦੇ ਲੋਕਾਂ ਨੂੰ ਇਸ ਚੀਜ਼ ਦਾ ਸਬਕ ਲੈਣਾ ਚਾਹੀਦਾ ਕਿ ਪਿੱਛੇ ਨੂੰ ਮੁੜੇ ਆਉਣ ਜੀ। ਗੱਲ ਇੱਥੇ ਮੁੱਕਦੀ ਹੈ ਭਾਜੀ।
ਮੈਂ ਕਿਹਾ ਜੀ ਬੇੜਾ ਗਰਕ ਬੇੜਾ ਗਰਕ ਹੋ ਜਾਊਗਾ ਪੰਜਾਬ ਦਾ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਜੀ।
ਜੀ,
ਦੇਖੋ ਪੰਜਾਬੀ ਭਾਸ਼ਾ, ਮੈਂ ਕਿ ਹੁਣ ਮੋਟੀ ਮੋਟੀ ਇੱਕ ਤੁਹਾਨੂੰ ਗੱਲ ਦੱਸ ਦਿਆਂ, ਕਹਿੰਦੇ ਜਦੋਂ ਕਿਸੇ ਦੀ ਹੋਂਦ ਖਤਮ ਕਰਨੀ ਹੋਵੇ ਨਾ ਤਾਂ ਸਭ ਤੋਂ ਪਹਿਲਾਂ ਉੱਥੋਂ ਦੀ ਭਾਸ਼ਾ ਤੇ ਵਾਰ ਹੁੰਦਾ।
ਬਿਲਕੁਲ।
ਪੰਜਾਬੀ ਭਾਸ਼ਾ ਤੇ ਵਾਰ ਹੋਣਾ ਜਿਹੜਾ ਉਹ ਅੱਜ ਤੋਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ 15-20 ਸਾਲ ਤੋਂ ਪਹਿਲਾਂ ਤੋਂ ਹੋਣਾ ਸ਼ੁਰੂ ਹੋ ਚੁੱਕਿਆ। ਸਕੂਲਾਂ ਦੇ ਵਿੱਚ ਸਾਨੂੰ ਵੀ ਕਹਿੰਦੇ ਹੁੰਦੇ ਸੀ ਪੰਜਾਬੀ ਬੋਲੀ ਤਾਂ ਫਾਈਨ ਕਰ ਦਿਆਂਗੇ।
ਬਿਲਕੁਲ।
ਠੀਕ ਹੈ ਨਾ ਜੀ, ਭਾਸ਼ਾ ਤੇ ਵਾਰ ਹੋ ਰਿਹਾ, ਹੋਂਦ ਖਤਰੇ 'ਚ ਆ, ਤੇ ਹੁਣ ਨਵਾਂ ਹੀ ਕੰਮ ਸ਼ੁਰੂ ਕਰਤਾ ਜੀ। ਅਖੇ ਹੁਣ ਟੈਂਟ ਵਗੈਰਾ ਵੀ ਉਹ ਬਾਹਰੋਂ ਹੀ ਆਉਣਗੇ ਜੀ।
ਜੀ।
ਬੜਾ ਇੱਕ ਬੇਸ਼ਰਮੀ ਦਾ ਆਲਮ ਹੈ। ਝਾੜੂ ਵਾਲਿਆਂ ਨੂੰ ਬੇਨਤੀ ਆ, ਪੰਜਾਬੀਆਂ ਨੂੰ, ਜਿਹੜੇ ਪੰਜਾਬੀ ਲੀਡਰ ਨੇ, ਭਰਾਵੋ ਮਾੜੀ ਮੋਟੀ ਆਪਣੀ ਜ਼ਮੀਰ ਤੁਹਾਨੂੰ ਇਜਾਜ਼ਤ ਦਿੰਦੀ ਹੈ, ਤੁਸੀਂ ਆਪਣੇ ਆਪ ਨੂੰ ਗੁਰੂਆਂ ਦੇ ਪੁੱਤ ਮੰਨਦੇ ਹੋ, ਮਾੜੀ ਮੋਟੀ ਜ਼ਮੀਰ ਆਪਣੀ ਜਗਾ ਲਿਓ। ਤੇ ਜੀਭ ਪਰਮਾਤਮਾ ਨੇ ਤੁਹਾਨੂੰ ਚੂਰਨ ਚੱਟਣ ਨੂੰ ਨਹੀਂ ਦਿੱਤੀ, ਉਹ ਰੋਟੀਆਂ ਖਾਣ ਨੂੰ ਸਵਾਦ ਲੈਣ ਨੂੰ ਨਹੀਂ ਦਿੱਤੀ, ਉਹ ਇਹ ਜੀਭ ਦੀ ਵਰਤੋਂ ਵੀ ਕਰੋ। ਇਸ ਇਕੱਲੇ ਇਸ ਜੀਭ ਨਾਲ ਆਪਣੀ ਹਾਈ ਕਮਾਂਡ ਦੀਆਂ ਜੁੱਤੀਆਂ ਨਾ ਚੱਟੋ, ਇਸ ਜੀਭ ਨਾਲ ਉਹਨਾਂ ਦੇ ਬੂਟ ਨਾ ਸਾਫ਼ ਕਰੋ, ਚਾਪਲੂਸੀ ਨਾ ਕਰੋ। ਘੱਟੋ ਘੱਟ ਪੰਜਾਬੀ ਸੂਬੇ ਦੀ ਹੋਂਦ ਹੈ ਜਿਹੜੀ ਉਹ, ਜਿਸ ਤਰ੍ਹਾਂ ਤੇ ਹੁਣ ਨਵਜੋਤ ਮਹਿਤਾ ਨੇ ਗੱਲ ਦੱਸੀ ਹੈ, ਜੇ ਤਾਂ ਇਹ ਸੱਚ ਹੈ ਪ੍ਰੀਤ ਜੀ, ਪੰਜਾਬੀਆਂ ਦੀ ਮੈਂ ਕਹਿੰਦਾ ਹੋਂਦ ਵੀ ਫਿਰ ਖਤਰੇ 'ਚ ਆ, ਫਿਰ ਭੁੱਲ ਜਾਣ ਕਿ ਪੰਜਾਬ ਵੀ ਕੋਈ ਹੁੰਦਾ ਸੀ। ਇਸ ਤਰ੍ਹਾਂ ਦੇ ਜੇਕਰ ਘਟੀਆ ਹਾਲਾਤ ਇਹ ਰਹਿਣਗੇ ਜੀ ਫਿਰ।
ਜੀ, ਠੀਕ, ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਪ੍ਰੀਤ ਜੀ।